ਦੀਵਾਲੀ ਤੋਂ ਪਹਿਲਾਂ ਪਹਿਲਾਂ ਆਹ 5 ਕਰਾਮਾਤੀ ਸ਼ਬਦ ਬੋਲ ਦਿਓ ਸੰਗਤ ਜੀ, ਮੂੰਹ ਮੰਗੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਸੰਤ ਹੰਸਾਲੀ ਵਾਲਿਆਂ ਦੇ ਬਚਨਾਂ ਨੂੰ ਪੱਕਾ ਜਾਣਿਆ ਜੀ। The live Katha TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਅੱਜ ਇਹ ਬੇਨਤੀਆਂ ਨੂੰ ਸਾਂਝੀਆਂ ਕਰਨਾ ਆ। ਗੁਰਮੁਖ ਪਿਆਰਿਓ, ਦੀਵਾਲੀ ਆ ਰਹੀ ਹੈ, ਜਿਸ ਨੂੰ ਆਪਾਂ ਬੰਦੀ ਛੋੜ ਵੀ ਆਖਦੇ ਹਾਂ। ਤੇ ਕਰਾਮਾਤੀ ਸ਼ਬਦ ਕਿਹੜੇ? ਕਰਾਮਾਤੀ ਸ਼ਬਦ ਕੋਈ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚੋਂ ਸ਼ਬਦ, ਜਿਵੇਂ ਆਪਾਂ ਪੜ੍ਹਦੇ ਹਾਂ ਨਾ ਗੁਰਬਾਣੀ ਕੰਠ, ਜਾਂ ਫਿਰ ਇੰਜ ਕਹਿ ਲਓ ਵੀ ਧੰਨ ਕੰਠ ਗੁਰਬਾਣੀ ਕੰਠ, ਉਹ ਗੁਟਕਾ ਸਾਹਿਬ ਮੈਂ ਦੇਖਿਆ ਵੀ ਬਹੁਤ ਸੋਹਣੇ ਸ਼ਬਦ ਉਹਦੇ ਵਿੱਚ ਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਉਸ ਦੇ ਵਿੱਚ ਦਰਜ ਕੀਤੇ ਗਏ ਨੇ। ਚਲੋ ਜਿਵੇਂ ਆਪਾਂ ਕਹਿ ਲਈਏ ਵੀ ਸੌਖਾ, ਉਹ ਗੁਟਕਾ ਸਾਹਿਬ ਲੈ ਲਓ, ਉਹਦੇ ਵਿੱਚ ਅਨੇਕਾਂ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ। ਉਹ ਸ਼ਬਦਾਂ ਨੂੰ ਪੜ੍ਹਨਾ ਸ਼ੁਰੂ ਕਰ ਦਿਓ, ਜਾਪ ਕਰਨਾ ਸ਼ੁਰੂ ਕਰ ਦਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਦੇ ਹੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਜਾਪ ਕਰੋ ਸਾਧ ਸੰਗਤ, ਜਾਂ ਫਿਰ ਜਪਜੀ ਸਾਹਿਬ ਦੇ ਜਾਪ ਕਰ ਲਓ, ਜਾਂ ਫਿਰ ਜਿਹੜੀ ਵੀ ਬਾਣੀ ਤੁਹਾਨੂੰ ਚੰਗੀ ਲੱਗਦੀ ਹੈ, ਜਿਹੜੀ ਵੀ ਬਾਣੀ ਤੁਸੀਂ ਪੜ੍ਹਨਾ ਚਾਹੁੰਦੇ ਹੋ ਤੇ ਤੁਹਾਨੂੰ ਲੱਗਦਾ ਵੀ ਸਤਿਗੁਰੂ ਮਹਾਰਾਜ ਜੀ ਦੀ ਮੇਰੇ ਤੇ ਕਿਰਪਾ ਹੋ ਜੇ, ਜਿਹੜੀ ਮਰਜ਼ੀ ਬਾਣੀ ਦੇ ਜਾਪ ਕਰ ਲਓ, ਜਿਹੜੀ ਮਰਜ਼ੀ। ਜਿਵੇਂ ਹੁਣ ਰਹਿਰਾਸ ਸਾਹਿਬ ਪੜ੍ਹਦੇ ਆ, ਉਹਦੇ ਵਿੱਚ ਕਿੰਨੇ ਸ਼ਬਦ ਨੇ ਪੰਜਵੇਂ ਪਾਤਸ਼ਾਹ ਦੇ, ਗੁਰੂ ਨਾਨਕ ਸਾਹਿਬ ਦੇ, ਉਹ ਕੋਈ ਵੀ ਸ਼ਬਦ ਲੈ ਲਓ, ਉਹ ਸ਼ਬਦ ਦਾ ਜਾਪ ਕਰੋ, ਉਹਦੇ ਅਰਥਾਂ ਨੂੰ ਸਮਝੋ। ਸੁਖਮਨੀ ਸਾਹਿਬ ਨੂੰ ਪੜ੍ਹ ਲਓ, ਸੁਖਮਨੀ ਸਾਹਿਬ ਦੀ ਇੱਕ ਅਸ਼ਟਪਦੀ, ਇੱਕ ਅਸ਼ਟਪਦੀ ਨੂੰ ਰੋਜ਼ ਪੜ੍ਹ ਲਓ, ਉਹਦੇ ਪਾਵਨ ਅਰਥਾਂ ਨੂੰ ਵੀ ਪੜ੍ਹੋ ਨਾਲ, ਤੇ ਫਿਰ ਵੇਖਿਓ ਤੁਹਾਡੇ ਤੇ ਜਿਹੜੀ ਹੈ ਗੁਰੂ ਦੀ ਕਿਰਪਾ ਹੁੰਦੀ। ਦੀਵਾਲੀ ਤੋਂ ਪਹਿਲਾਂ ਪਹਿਲਾਂ ਆਹ ਕੰਮ ਜ਼ਰੂਰ ਕਰਿਓ ਸਾਧ ਸੰਗਤ, ਜਿੰਨਾ ਵੀ ਹੋ ਸਕੇ ਦੀਵਾਲੀ ਤੱਕ ਜਿੰਨਾ ਤੁਸੀਂ ਕਰ ਸਕਦੇ ਹੋ, ਜਿੰਨਾ ਵੀ ਤੁਹਾਡੇ ਤੋਂ ਹੋਊਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਨੀ ਹੀ ਜਿਹੜੀ ਖੁਸ਼ੀ ਹੈ ਤੁਹਾਡੇ ਤੇ ਹੋਵੇਗੀ, ਗੁਰੂ ਦੀ ਓਨੀ ਖੁਸ਼ੀ ਤੁਹਾਡੇ ਤੇ ਹੋਵੇਗੀ। ਕਿਹੜੀਆਂ ਇੱਛਾ ਨੇ ਸਾਡੀਆਂ? ਆਹ ਦੁਨਿਆਵੀ ਚੀਜ਼ਾਂ ਹੀ ਨੇ ਨਾ, ਦੁਨਿਆਵੀ ਚੀਜ਼ਾਂ ਤਾਂ ਮੇਰੇ ਸਤਿਗੁਰੂ ਜੀ ਐਂ ਦੇ ਦਿੰਦੇ ਨੇ। ਪਾਤਸ਼ਾਹ ਕਹਿੰਦੇ ਨੌ ਨਿਧੀ 18 ਸਿੱਧੀਆਂ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਜੋ ਉਸ ਪਰਮਾਤਮਾ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ, ਜੋ ਉਸ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਉਸ ਗੁਰੂ ਨੂੰ ਹਿਰਦੇ 'ਚ ਵਸਾ ਲੈਂਦਾ ਹੈ, ਤੇ ਆਹ ਸਾਰੀਆਂ ਨੌ ਨਿਧੀਆਂ 18 ਸਿੱਧੀਆਂ ਉਹਦੇ ਅੱਗੇ ਪਿੱਛੇ ਫਿਰਦੀਆਂ ਨੇ। ਆਹ ਸੰਸਾਰ ਦੀਆਂ ਦੁਨਿਆਵੀ ਚੀਜ਼ਾਂ ਤੇ ਗੱਲ ਹੀ ਛੱਡ ਦਿਓ, ਆਹ ਮੋਹ ਮਾਇਆ ਤੇ ਗੱਲ ਹੀ ਛੱਡ ਦਿਓ। ਸੋ ਪਿਆਰਿਓ, ਇਹ ਹੈ ਗੁਰੂ ਦੀ ਕਿਰਪਾ, ਇਹ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਤੇ ਮਿਹਰਾਮਤ ਕਰਦੇ ਨੇ। ਸੋ ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਤੇ ਉਦੋਂ ਕਿਰਪਾ ਕਰਦੇ ਨੇ, ਉਦੋਂ ਮਿਹਰਬਾਨ ਹੁੰਦੇ ਨੇ, ਜਦੋਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ। ਪਿਆਰਿਓ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਵਿਚਾਰਦੇ ਹਾਂ ਨਾ, ਮੇਰੇ ਸਤਿਗੁਰੂ ਕਹਿੰਦੇ, ਮਨ ਰੇ ਨਾਮ ਜਪੋ ਸੁਖ ਹੋਏ। ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਲਿਆਂ ਹੀ, ਨਾਮ ਉਹਦਾ ਲੈਣ ਦੇ ਨਾਲ ਹੀ ਆਤਮਿਕ ਆਨੰਦ ਮਿਲਦਾ ਹੈ। ਗੁਰ ਪੂਰਾ ਸਾਲਾਹੀਐ, ਸਹਿਜ ਮਿਲੈ ਪ੍ਰਭ ਸੋਏ। ਸਿਮਰਨ ਦੀ ਦਾਤ ਗੁਰੂ ਤੋਂ ਮਿਲਦੀ ਹੈ। ਇਸ ਵਾਸਤੇ ਪੂਰੇ ਗੁਰੂ ਨੂੰ ਧੰਨ ਧੰਨ ਆਖਣਾ, ਗੁਰੂ ਦੀ ਸ਼ਰਨ ਪੈਣਾ, ਸ਼ਬਦ ਨੂੰ ਧਿਆ ਕੇ ਹੀ ਗੁਰੂ ਦੀ ਸ਼ਰਨ ਪਿਆ ਜਾ ਸਕਦਾ ਹੈ ਤੇ ਫਿਰ ਆਤਮਿਕ ਅਡੋਲਤਾ ਮਿਲਦੀ ਹੈ। ਉਹ ਪਰਮਾਤਮਾ ਖੁਦ ਮਿਲ ਪੈਂਦਾ ਹੈ ਜਿਸ ਦੀ ਤਲਾਸ਼ ਵਿੱਚ ਅਸੀਂ ਬਾਹਰੇ ਨਿਕਲੇ ਹੋਏ ਹਾਂ, ਸੰਸਾਰ ਦੇ ਵਿੱਚ ਨਿਕਲੇ ਹੋਏ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ, ਉਸ ਪਰਮਾਤਮਾ ਦੀ ਜਿਹੜੀ ਪ੍ਰਾਪਤੀ ਹੈ ਨਾ, ਫਿਰ ਬੜੇ ਸੁਖਾਲੇ ਢੰਗ ਦੇ ਨਾਲ ਤੈਨੂੰ ਆਪ ਹੀ ਹੋ ਜਾਏਗੀ, ਜਦੋਂ ਤੂੰ ਆਪ ਉਸ ਦੇ ਸ਼ਬਦ ਨੂੰ ਪੜ੍ਹੇਗਾ, ਗੁਰਬਾਣੀ ਦੇ ਨਾਲ ਸਨੇਹ ਬਣਾਏਗਾ। ਪਾਤਸ਼ਾਹ ਨੇ ਭਰਮ ਗਿਆ ਭਉ ਭਾਗਿਆ, ਹਰ ਚਰਨੀ ਚਿਤ ਲਾਏ। ਬਸ ਇੱਥੋਂ ਜਿਹੜੀ ਹੈ ਸਾਨੂੰ ਸਾਰੀ ਸਿੱਖਿਆ ਮੇਰੇ ਪਾਤਸ਼ਾਹ ਜੀ ਨੇ ਦਿੱਤੀ। ਸੋ ਪਿਆਰਿਓ, ਆਪਾਂ ਕੋਸ਼ਿਸ਼ ਕਰੀਏ ਜਿੰਨੀ ਹੋ ਸਕੇ ਸ਼ਬਦਾਂ ਦੇ ਨਾਲ ਸਨੇਹ ਬਣਾਈਏ, ਸਾਂਝ ਬਣਾਈਏ, ਇੱਛਾਵਾਂ ਉਦੋਂ ਪੂਰੀਆਂ ਹੋਣਗੀਆਂ। ਮਹਾਂਪੁਰਖ ਕਹਿੰਦੇ ਸੀ, ਜਿੰਨਾ ਚਿਰ ਅਸੀਂ ਗੁਰੂ ਨੂੰ ਸਮਰਪਿਤ ਨਹੀਂ ਹੁੰਦੇ, ਗੁਰੂ ਦੀ ਪਾਵਨ ਬਾਣੀ ਨੂੰ ਨਹੀਂ ਪੜ੍ਹਦੇ, ਓਨੇ ਚਿਰ ਸਾਡੇ ਤੇ ਕਿਰਪਾ ਨਹੀਂ ਹੋ ਸਕਦੀ। ਸਾਰੀ ਗੱਲ ਹੀ ਪਾਤਸ਼ਾਹ ਨੇ ਫਤਿਹ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।